ਪਿਛਲੇ ਦਿਨਾਂ ਦੇ ਵਿੱਚ ਐਗਰੀਕਲਚਰ ਮਿਨਿਸਟਰ ਆਏ ਨੇ, ਉਹਨਾਂ ਦਾ ਜਿਹੜਾ ਬਿਆਨ ਸੀ ਉਹ ਵੀ ਅਸਲ ਦਿਸ਼ਾ ਵੱਲ ਜਾਣ ਦੀ ਬਜਾਏ, ਜਿੱਥੋਂ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ ਉਹਦੇ ਅਸਲ ਕਾਰਨਾਂ ਵੱਲ ਜਾਣ ਦੀ ਬਜਾਏ ਉਹ ਵੀ ਇੱਧਰ ਉੱਧਰ ਗੱਲਾਂ ਕਰਕੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ। ਤੋ ਚਲੋ ਆ ਰਹੇ ਨੇ, ਲੱਗਦਾ ਪਤਾ ਕਿ ਦੇਖਦੇ ਹਾਂ ਕੀ ਕਰਦੇ। ਜੇਕਰ ਸੱਚੀਓ ਸਾਡੇ ਪ੍ਰਧਾਨ ਮੰਤਰੀ ਜੀ ਇਮਾਨਦਾਰੀ ਨਾਲ ਆਪਣੇ ਲੋਕਾਂ ਦੇ ਲਈ, ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਆ ਰਹੇ ਨੇ, ਕੁਝ ਕਰਨਾ ਚਾਹੁੰਦੇ ਨੇ, ਤਾਂ ਸਾਡੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਇਸ ਗੱਲ ਦਾ ਕੰਟਰੋਲ, ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਇਹ ਹੜ੍ਹ ਆਏ ਕਿਉਂ। ਅੱਜ ਮਾਹਿਰਾਂ ਨੇ ਜਿਹੜੇ ਅੰਕੜੇ ਬਾਹਰ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤੇ ਨੇ ਕਿ ਮਈ ਬਾਈ ਤੱਕ, ਬਾਈ ਮਈ ਜਾਂ ਪੱਚੀ ਮਈ ਤੱਕ ਜ਼ਿਆਦਾ ਤੋਂ ਜ਼ਿਆਦਾ ਪਾਣੀ ਭਾਖੜਾ ਡੈਮ ਦੇ ਵਿੱਚ ਚੌਦਾਂ ਸੌ ਪੰਤਾਲੀ ਫੁੱਟ ਰੱਖਿਆ ਜਾ ਸਕਦਾ ਹੈ, ਲੇਕਿਨ ਉਸੇ ਡੇਟ ਨੂੰ ਭਾਖੜਾ ਡੈਮ ਦੇ ਅੰਦਰ ਪਾਣੀ ਦਾ ਜਿਹੜਾ ਲੈਵਲ ਹੈ ਉਹ ਰਿਕਾਰਡ ਹੋ ਰਿਹਾ ਹੈ ਪੰਦਰਾਂ ਸੌ ਬਾਹਠ ਫੁੱਟ, ਇੱਕ ਸੌ ਸਤਾਰਾਂ ਫੁੱਟ ਪਾਣੀ ਜ਼ਿਆਦਾ। ਤਾਂ ਜੇ ਇੱਕ ਸੌ ਸਤਾਰਾਂ ਫੁੱਟ ਪਾਣੀ ਜ਼ਿਆਦਾ ਹੈ ਤਾਂ ਇਹਦਾ ਮਤਲਬ ਕਲੀਅਰ ਹੈ ਕਿ ਉਹ ਅਣਗਹਿਲੀ ਆ, ਜਾਣ ਬੁੱਝ ਕੇ ਕੀਤੀ ਗਈ ਉਹ ਕਰਤੂਤ ਹੈ। ਬਾਰਿਸ਼ਾਂ ਲਗਾਤਾਰ, ਮੌਸਮ ਵਿਭਾਗ ਦੱਸ ਰਿਹਾ ਸੀਗਾ ਕਿ ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਕੀ ਉਹਦੀ ਚਿੰਤਾ ਕਰਨਾ ਉਹਨਾਂ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਸੀ? ਉਹਨਾਂ ਨੇ ਕਿਉਂ ਨਹੀਂ ਨਿਭਾਈ ਉਹ ਜ਼ਿੰਮੇਵਾਰੀ? ਸੋ ਸਭ ਤੋਂ ਪਹਿਲਾਂ ਤਾਂ ਜੇਕਰ ਸਾਡੇ ਪ੍ਰਧਾਨ ਮੰਤਰੀ ਅੱਜ ਪੰਜਾਬ ਦਾ ਫਿਕਰ ਕਰਕੇ ਆ ਰਹੇ ਨੇ, ਉਹਨਾਂ ਨੂੰ ਇਹ ਕਰਨਾ ਚਾਹੀਦਾ ਕਿ ਇਹਦੀ ਜੁਡੀਸ਼ੀਅਲੀ ਇਨਕੁਆਰੀ ਮਾਰਕ ਕਰਕੇ ਜਾਣ, ਕਿਸੇ ਜੱਜ ਦੀ ਅਗਵਾਈ ਦੇ ਵਿੱਚ ਇਨਕੁਆਰੀ ਹੋਵੇ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਮਿਲੇ, ਤਾਂ ਜਾ ਕੇ ਇਹਦਾ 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 ਕੰਟਰੋਲ ਹੋ ਸਕਦਾ ਭਵਿੱਖ ਦੇ ਵਿੱਚ। ਅਗਲੀ ਗੱਲ, ਭਵਿੱਖ ਦੇ ਵਿੱਚ ਅਜਿਹੀ ਘਟਨਾ ਨਾ ਵਾਪਰੇ ਉਹਦੇ ਬਚਾਅ ਦੇ ਲਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਰਾਜਾਂ ਕੋਲੇ ਆਉਣਾ ਚਾਹੀਦਾ। ਕੇਂਦਰ ਕਿਰਪਾ ਕਰਕੇ ਇਸ ਕੰਟਰੋਲ ਨੂੰ ਛੱਡਣ ਦਾ ਐਲਾਨ ਕਰੇ। ਵੱਡੀਆਂ ਲੋੜਾਂ ਇਹ ਨੇ। ਉਸ ਤੋਂ ਅਗਲੀ ਗੱਲ ਹੈ ਕਿ ਕੇਂਦਰ ਲੈਵਲ ਦੀ ਗੱਲ ਹੈ ਕਿ ਜਦੋਂ ਦੇ ਡੈਮ ਬਣੇ ਨੇ ਅੱਜ ਤੱਕ ਇਹਨਾਂ ਡੈਮਾਂ ਨੂੰ ਡੀਸਿਲਟਿੰਗ ਨਹੀਂ ਕੀਤਾ ਗਿਆ। ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜਦੋਂ ਉਹਨਾਂ ਨੂੰ ਡੀਸਿਲਟਿੰਗ ਹੀ ਨਹੀਂ ਕੀਤਾ ਗਿਆ ਤਾਂ ਉਹ ਡੈਮਾਂ ਦੀ ਵਾਟਰ ਨੂੰ ਸਟੋਰ ਕਰਨ ਦੀ, ਪਾਣੀ ਨੂੰ ਸਟੋਰ ਕਰਨ ਦੀ ਕਪੈਸਿਟੀ ਕਈ ਗੁਣਾ, ਕਈ ਬਹੁਤ ਸਾਰੀ ਮਾਤਰਾ ਦੇ ਵਿੱਚ ਘਟ ਗਈ ਹੋਣੀ ਹੈ। ਤੇ ਜਦੋਂ ਉਹ ਘਟ ਹੀ ਗਈ ਹੈ, ਉਹਦੇ ਉਹ ਸਟੋਰ ਕਰਨ ਦੀ ਮਾਤਰਾ ਹੀ ਕਪੈਸਿਟੀ ਨਹੀਂ ਰਹੀ, ਤਾਂ ਫਿਰ ਕਦੇ ਤਾਂ ਸਾਡੀ ਸਰਕਾਰ ਦੀ ਇਹ ਗੱਲ ਹੁੰਦੀ ਹੈ ਕਿ ਜੀ ਅੱਜ ਤਾਂ ਸਾਡੇ ਕੋਲੇ ਪਾਣੀ ਬਹੁਤ ਥੋੜਾ ਹੈ, ਬਿਜਲੀ ਵੀ ਨਹੀਂ ਪੂਰੀ ਕਰ ਸਕਦਾ, ਤੇ ਇੱਕ ਮੀਂਹ ਪੈਣ ਨਾਲ, ਬਾਰਿਸ਼ ਆਉਣ ਨਾਲ ਹੀ ਇਹ ਹਾਲਾਤ ਬਣ ਜਾਂਦੇ ਕਿ ਸਾਨੂੰ ਫਲੱਡ ਗੇਟ ਖੋਲ੍ਹਣੇ ਪੈਣਗੇ। ਸੋ ਡੀਸਿਲਟਿੰਗ ਦਾ ਕੰਮ ਕਿਹਨੇ ਕਰਾਉਣਾ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਇਹਦੇ ਪਾਸੇ ਧਿਆਨ ਦੇਵੇ। ਔਰ ਉਸ ਤੋਂ ਅੱਗੇ ਦਰਿਆਵਾਂ ਦੀ ਡੀਸਿਲਟਿੰਗ ਕਦੇ ਨਹੀਂ ਹੋਈ, ਔਰ ਉਧਰਲੇ ਪਾਸੇ ਕਪੈਸਿਟੀ ਘਟ ਗਈ ਡੈਮਾਂ ਚੋਂ, ਅਗਲੇ ਪਾਸੇ ਦਰਿਆਵਾਂ ਦੇ ਵਿੱਚ ਪਾਣੀ ਨੂੰ ਸੰਭਾਲਣ ਦੀ ਕਪੈਸਿਟੀ ਘਟ ਗਈ।
ਔਰ ਬੰਨਾਂ ਦੀ ਲੰਮੇ ਸਮੇਂ ਤੋਂ ਕਦੇ ਵੀ ਦੁਬਾਰਾ ਉਹਨਾਂ ਦੀ ਮਜ਼ਬੂਤੀ ਨਹੀਂ ਕੀਤੀ ਗਈ ਔਰ ਉਹ ਸਾਰੇ ਦੇ ਸਾਰੇ ਬੰਨਾਂ ਨੂੰ ਮੁੜ ਦੁਬਾਰਾ ਮਤਲਬ ਸਟਰੋਂਗ ਕੀਤਾ ਜਾਏ, ਮਜ਼ਬੂਤ ਕੀਤਾ ਜਾਏ, ਇਸ ਸਮੇਂ ਦੀ ਵਕਤ ਦੀ ਲੋੜ ਹੈ। ਔਰ ਅਗਲੀ ਗੱਲ ਜਿਹੜੀ ਮੈਂ ਗੱਲ ਕਰਨੀ ਚਾਹਣਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕੁਝ ਅਨਾਉਂਸਮੈਂਟਾਂ ਅੱਜ ਕੀਤੀਆਂ ਨੇ। ਅਸੀਂ ਉਮੀਦ ਕਰਦੇ ਸੀਗੇ ਕਿ ਮੁੱਖ ਮੰਤਰੀ ਸ਼ਾਇਦ ਇਹ ਅਨਾਉਂਸਮੈਂਟ ਕਰਨ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗਲਤੀ ਨਾਲ ਜਿਹੜਾ ਇਹ ਹੋਇਆ ਹੈ, ਇਹਦੇ ਪ੍ਰਤੀ ਅਸੀਂ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ, ਕੇਸ ਕਰਾਂਗੇ ਔਰ ਉਹਨਾਂ ਅਧਿਕਾਰੀਆਂ ਨੂੰ ਕਟਹਿਰੇ 'ਚ ਖੜੇ ਕਰਾਂਗੇ ਜਿਨ੍ਹਾਂ ਦੇ ਕਰਕੇ ਸਾਡਾ ਪੰਜਾਬ ਡੁੱਬਿਆ। ਲੇਕਿਨ ਇਹਦੇ ਵਿੱਚ ਕੋਈ ਗੱਲ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ, ਕੈਬਨਿਟ ਨੇ ਨਹੀਂ ਕੀਤੀ, ਜਿਹੜੀ ਅਤੀ ਮੰਦਭਾਗੀ ਹੈ ਸਾਡੇ ਲਈ। ਔਰ ਅਗਲੀ ਗੱਲ ਹੈ ਜਿਹੜੀ ਕੀਤੀ ਹੈ, ਜੇ ਉਹਦੇ ਤੇ ਗੱਲ ਕਰੀਏ ਤਾਂ ਇਹ ਕਿਹਾ ਹੈ ਕਿ ਚਾਰ ਲੱਖ ਰੁਪਈਆ ਅਸੀਂ ਉਹਨੂੰ ਦੇਵਾਂਗੇ ਜਿਹਦੇ ਪਰਿਵਾਰ ਦਾ ਜੀ ਚਲਿਆ ਗਿਆ ਇਸ ਦੁਨੀਆ ਤੋਂ। ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਭਾਈ ਜਿਹੜਾ ਤੁਹਾਡੀ ਇਸ ਗਲਤੀ ਕਰਕੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਰੁੜ ਗਿਆ ਦਰਿਆਵਾਂ 'ਚ, ਉਹਨਾਂ ਹੜ੍ਹਾਂ 'ਚ ਰੁੜ ਗਿਆ, ਉਹਨੂੰ ਦੇ ਰਹੇ ਹੋ ਚਾਰ ਲੱਖ ਰੁਪਈਆ ਤੇ।